ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਲੱਗੇ ਹਾਂ ਆਪਾਂ ਸ਼ਾਮ ਦੇ ਕੰਮਕਾਰ ਦੀ। ਤੇ ਬਾਕੀ ਜੀ ਤੁਸੀਂ ਸੋਚ ਰਹੇ ਹੋਵੋਗੇ ਵੀ ਅੱਗੇ ਤਾਂ ਨੀਰਾ ਚਾਰਾ ਪਾਇਆ ਨਹੀਂ ਕਦੇ। ਮੈਂ ਵੀ ਕਈ ਦਿਨ ਹੋ ਗਏ, ਹੁਣ ਤਾਂ ਜਿਉਂ ਮੇਰਾ ਪੈਰ ਜਿਹਾ ਹੋਇਆ ਸੀ, ਮੈਂ ਨੀਰੇ ਚਾਰਿਆ ਵੀ ਉੱਧਰਲਾ ਕੰਮ ਕਰਿਆ ਹੀ ਨਹੀਂ, ਮੈਂ ਇੱਧਰਲਾ ਕਰ ਲੈਂਦੀ ਸੀ ਸਾਰਾ। ਤੇ ਉਹ ਐਂ ਵੀ ਬੌਕਰਬਾਰੀ ਵਾਲਾ ਮੈਂ ਕਰ ਲੈਂਦੀ ਸੀ ਕੰਮ, ਤੇ ਮੰਮੀ ਪਾਉਂਦੇ ਹੁੰਦੇ ਸੀ। ਅੱਜ ਮੰਮੀ ਹੈ ਨਹੀਂ ਗੇ ਜੀ, ਉਹ ਤੁਹਾਨੂੰ ਅੱਗੇ ਆਪਾਂ ਵੀਡੀਓ 'ਚ ਦੱਸਾਂਗੇ ਵੀ ਮੰਮੀ ਕਿੱਧਰ ਆਪਣੇ ਗਏ ਹੋਏ ਅੱਜ। ਤੇ ਬਾਕੀ ਵੀਡੀਓ ਸਾਰੇ ਜਾਣੇ ਪੂਰੀ ਦੇਖਿਓ, ਸਕਿੱਪ ਨਾ ਕਰਿਓ। ਤੇ ਬਾਕੀ ਜਸ਼ਨ ਦੇ ਡੈਡੀ ਨੇ ਸੰਨੀ ਰਲਾਤੀ ਸੀਗੀ, ਕਹਿੰਦੇ ਸੰਨੀ ਚਲੋ ਮੈਂ ਰਲਾ ਦਿੰਦਾ। ਮੈਂ ਕਿਹਾ ਚੱਲ ਜਿੰਨਾ ਚਿਰ ਇਹ ਸੰਨੀ ਰਲਾਉਂਦੇ ਆ, ਮੈਂ ਕਿਹਾ ਮੈਂ ਹਰਾ ਸੁੱਟ ਦਿੰਦੀ ਹਾਂ। ਤੇ ਪਾਣੀ ਪੂਣੀ ਮੈਂ ਗਰਮ ਧਰਤਾ ਸੀ। ਇੱਥੇ ਟਾਈਮ 3 ਕੁ ਦਾ ਹੈਗਾ, ਹੁਣ ਤਾਂ ਬਸ 3 ਵਜੇ ਨੀਰਾ ਪਾ ਦਿੰਦੇ ਆ ਤੇ ਟਾਈਮ ਨਾਲ ਪਸ਼ੂ ਖਾ ਲੈਂਦੇ ਆ। 6, 6:30 ਵਜੇ ਨਾਲ ਆਪਾਂ ਪਸ਼ੂਆਂ ਨੂੰ ਅੰਦਰ ਬੰਨ੍ਹ ਦਿੰਦੇ ਹੁੰਦੇ ਆ, ਕਿਉਂਕਿ ਠੰਡ ਉਤਰ ਆਉਂਦੀ ਹੁੰਦੀ ਆ। ਤੇ ਲਓ ਜੀ, ਮੈਂ ਹਰਾ ਸਿੱਟ ਰਹੀ ਹਾਂ ਤੇ ਰਲਾ ਰਹੇ ਆ। ਤੇ ਐਦੂੰ ਪਹਿਲਾਂ ਮੈਂ ਛਟੀਆਂ ਲੈ ਆਈ ਸੀਗੀ, ਚਾਹ ਚੂਹ ਪੀ ਕੇ ਦੋ ਵਾਲੀ ਬਸ ਫਿਰ ਮੈਂ ਉਹਦੀ ਕੰਮ ਲੱਗ ਗਈ ਸੀ। ਫਿਰ ਮੈਨੂੰ ਪਤਾ ਸੀਗਾ ਵੀ ਅੱਜ ਸਾਰਾ ਹੈ ਨਾ ਵੀ ਅੱਗੇ ਦੋ ਜਣੇ ਕਰਦੇ ਸੀਗੇ, ਵੀ ਫਿਰ ਐਂ ਵੀ ਐਂ ਹੋ ਜਾਂਦਾ ਵੀ ਚਲੋ ਕਰ ਲਾਂਗੇ, ਵੀ ਚਲੋ ਥੋੜ੍ਹਾ ਹੁੰਦਾ ਕੰਮ, ਵੰਡਿਆ ਵੰਡਿਆ ਆਉਂਦਾ ਸੀ। ਫਿਰ ਜਦੋਂ ਇਕੱਲੇ ਜਣੇ 'ਤੇ ਆ ਜਾਂਦਾ, ਫਿਰ ਐਂ ਹੋ ਜਾਂਦਾ ਵੀ ਚਲੋ ਆਪ ਨਹੀਂ ਕਰਨਾ ਤਾਂ ਉਹਦਾ ਕਰ ਲਈਏ। ਤੇ ਛਟੀਆਂ ਲੈ ਆਈ ਸੀ ਮੈਂ, ਪਾਣੀ ਦਾ ਪਤੀਲਾ ਗਰਮ ਧਰਤਾ ਸੀ ਤੇ ਪਸ਼ੂਆਂ ਥੱਲੇ ਸੁੱਕ ਸਿੱਟਤੀ ਸੀਗੀ। ਤੇ ਮੈਂ ਕਿਹਾ ਚਲੋ ਉਹਨੇ ਜਸ਼ਨ ਦੇ ਡੈਡੀ ਮੈਂ ਕਿਹਾ ਸੰਨੀ ਰਲਾਉਂਦੇ ਆ ਤੇ ਮੈਂ ਇੰਨੇ ਕੁ ਕੰਮ ਕਰ ਲਾਂ। ਜਦੋਂ ਮੈਂ ਕਿਹਾ ਸੰਨੀ ਰਲਾ ਤੀ ਇਹਨਾਂ ਨੇ, ਫਿਰ ਮੈਂ ਕਿਹਾ ਚੱਲ ਮੈਂ ਹਰਾ ਸਿੱਟ ਦੂੰਗੀ। ਤੇ ਬਾਕੀ ਆਪਣੇ ਜੀ ਹੁਣ ਮੀਂਹ ਤੋਂ ਬਾਅਦ ਧੁੱਪਾਂ ਬਹੁਤ ਵਧੀਆ ਲੱਗਣ ਲੱਗ ਗਈਆਂ, ਦਿਨ ਵਧੀਆ ਲੱਗ। ਊਂ ਠੰਡ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਸੁੱਕੀ ਠੰਡ ਹੁੰਦੀ ਹੈ, ਕੋਰਾ ਜੰਮਿਆ ਹੁੰਦਾ ਤੜਕੇ ਉਵੇਂ, ਜਦੋਂ ਜਾਂ ਗੋਹਾ ਕੂੜਾ ਸੁੱਟਦੇ ਹਾਂ, ਬਾਹਰ ਦੇਖਦੇ ਹਾਂ ਆਏਂ ਹੈ ਨਾ, ਵੱਟਾਂ 'ਤੇ ਕੋਰਾ ਹੁੰਦਾ ਘਾਹ 'ਤੇ। ਤੇ ਪਰ ਐਂ ਆ ਵੀ ਦਿਨੇ ਧੁੱਪ ਕੱਢ ਲੈਂਦਾ ਵਧੀਆ, ਦਿਨ ਨਿੱਘਾ ਹੋ ਜਾਂਦਾ। ਤੇ ਬਾਕੀ ਹੁਣ ਤਾਂ ਮਾਘ ਮਹੀਨਾ ਚੜ੍ਹ ਗਿਆ ਤੇ ਦਿਨ ਵੀ ਵਧੀਆ ਖੁੱਲ੍ਹੇ ਜਿਹੇ ਹੋ ਗਏ ਹੈ ਨਾ, ਥੋੜ੍ਹੇ ਜਿਹੇ ਦਿਨ ਵਧਣ ਲੱਗ ਜਾਣਗੇ। ਤੇ ਅੱਗੇ ਬਹੁਤੇ ਤਾਂ ਨਿੱਕੇ ਨਿੱਕੇ ਦਿਨ ਸੀਗੇ, ਮਾੜਾ ਮਾੜਾ ਕੰਮ ਕਰਦੇ ਨਾ ਤੇ ਬਸ ਐਈਂ ਦਿਨ ਟੱਪ ਜਾਂਦਾ ਸੀਗਾ। ਤੇ ਲਓ ਜੀ, ਬਸ ਮੇਰੇ ਕੋਲੇ ਇੱਕ ਰਹਿ ਗਈ ਸੀਗੀ ਝੋਟੀ, ਮੈਂ ਕਿਹਾ ਚੱਲ ਇਕੱਠਾ ਜਿਹਾ ਕਰ ਲਾਂ ਮਾੜਾ ਜਿਹਾ ਤੇ ਫਿਰ ਪਾ ਦੂੰਗੀ। ਮੈਂ ਕਿਹਾ ਫਿਰ ਮੈਂ ਕਿਹਾ ਪੈਰਾਂ 'ਚ ਥੱਲੇ ਆਉਂਦਾ ਐਂ ਪਸ਼ੂਆਂ ਨੂੰ, ਫਿਰ ਵੀ ਆਪਦੇ ਵਰਗੇ ਹੁੰਦੇ ਆ ਹੈ ਨਾ, ਪੈਰਾਂ 'ਚ ਮੈਂ ਪੈਰਾਂ ਐਂ ਜੇ ਪਾਉਣਾ ਹੈ ਨਾ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ, ਐਂ ਲੱਗਦਾ ਵੀ ਚਲੋ ਵੀ ਫਿਰ ਵੀ ਵਿਚਾਰੇ ਪਸ਼ੂ ਆ ਤਾਂ ਫਿਰ ਕੀ ਹੈ ਨਾ। ਤੇ ਲਓ ਜੀ, ਬਸ ਨੀਰੇ ਚਾਰਾ ਪਾਤਾ ਸੀਗਾ ਇੱਥੇ ਆਪਾਂ ਪਸ਼ੂਆਂ ਨੂੰ ਤੇ ਲੱਗ ਗਏ ਸੀਗੇ ਆਪਾਂ ਪਸ਼ੂ ਬੰਨ੍ਹਣ। ਤੇ ਝੋਟੀ ਸਾਡੀ ਦੇਖੋ, ਇਹ ਸੂਣ ਵਾਲੀ ਹੈ ਸਾਡੀ ਝੋਟੀ, ਇਹਦਾ 1.5 ਕੁ ਮਹੀਨਾ ਰਹਿ ਗਿਆ ਤੇ ਪੂਰਾ ਐਂ ਕੈਮਰੇ ਕੰਨੀ ਝਾਕਦੀ ਹੈ ਵੀ ਜਸ਼ਨ ਆਏ ਜੇ ਕਿਵੇਂ ਬੈਠਾ। ਇੱਕ ਸਾਡੇ ਜਸ਼ਨ ਤੇ ਥੋੜਾ ਜਿਹਾ ਇਹ ਕੌਂਚਦੀ ਹੈ, ਜਸ਼ਨ ਇਹਦੇ ਸਾਹਮਣੇ ਨਾ ਖੜ ਖੜ ਨੱਚਣ ਲੱਗ ਜਾਂਦਾ, ਇਹਦੇ ਨਾਲ ਚੌੜ ਕਰਦਾ ਤੇ ਇਹ ਜਸ਼ਨ ਤੇ ਕੌਂਚਦੀ ਹੈ ਥੋੜਾ ਜਿਹਾ। ਤੇ ਹੁਣ ਬਸ ਜੀ ਧੁੱਪਾਂ ਲੱਗਣ ਲੱਗ ਗਈਆਂ ਵਧੀਆ ਤੇ ਮੇਰਾ ਪੈਰ ਵੀ ਸਹੀ ਹੋ ਗਿਆ। ਤੇ ਮੈਂ ਜਿੱਦੇ ਟੂਟੀ ਆਈ ਨਾ ਤੇ ਇਹਨਾਂ ਨੂੰ ਨਮਾਉਂਗੀ ਵਿਚਾਰੀਆਂ ਨੂੰ, ਨਮਾਉਣ ਵਾਲੇ ਹੋਏ ਪਏ ਸਾਰੇ ਪਸ਼ੂ। ਤੇ ਬਾਕੀ ਤੁਹਾਨੂੰ ਪਤਾ ਹੁਣ ਮੰਮੀ ਤੋਂ ਬਾਕੀ ਪਸ਼ੂਆਂ ਦਾ ਕੰਮ ਹੋ ਜਾਂਦਾ, ਮੰਮੀ ਨੂੰ ਹਨਾ ਇੰਨਾ ਨਹੀਂ ਹੁੰਦਾ ਹੁਣ। ਤੇ ਚਲੋ ਜਿੰਨਾ ਕਰਦੇ ਆ ਬਹੁਤ ਕਰਦੇ ਆ, ਹਜੇ ਵੀ ਬਹੁਤ ਸਹਾਰਾ ਮੈਨੂੰ। ਤੇ ਬਾਕੀ ਹੁਣ ਮੇਰਾ ਪੈਰ ਸਹੀ ਹੋ ਗਿਆ ਵਧੀਆ। ਤੇ ਜਦੋਂ ਵਧੀਆ ਖਿੜਿਆ ਜਿਹਾ ਦਿਨ ਹੋਇਆ ਨਾ, ਪੂਰੀ ਕਰੜੀ ਧੁੱਪ ਤੇ ਬਾਕੀ ਟੂਟੀ ਆਉਂਦੀ ਹੋਈ ਮੌਕੇ ਦੀ, ਤੇ ਫਿਰ ਮੈਂ ਇਹਨਾਂ ਨੂੰ ਨਵਾਉਂਗੀ ਬੁਰਸ਼ ਨਾਲ ਵਧੀਆ। ਤੇ ਪਸ਼ੂ ਬੰਨ੍ਹਤੇ ਸੀ ਜੀ, ਇਹ ਤੋਂ ਬਾਅਦ ਸਿੱਟਣ ਲੱਗ ਗਈ ਸੀ ਮੈਂ ਗੋਹਾ ਕੂੜਾ। ਤੇ ਬਸ ਮੇਰੇ ਕੋਲ ਲਾਸਟ ਬੱਠਲ ਸੀਗਾ। ਤੇ ਲਓ ਜੀ, ਗੋਹੇ ਕੂੜੇ ਵਾਲਾ ਕੰਮ ਵੀ ਮੈਂ ਕਿਹਾ ਨਿਮੇੜਤਾ ਆਪਾਂ। ਤੇ ਨੀਰਾ ਚਾਰਾ ਪਾਉਂਦੇ ਕਰਦੇ ਮੈਂ ਪਾਣੀ ਦਾ ਪਤੀਲਾ ਵੀ ਗਰਮ ਕਰ ਲਿਆ ਸੀਗਾ। ਤੁਰਦੇ ਫਿਰਦੀ ਨੇ ਬਸ ਝੋਕਾ ਲਾਤਾ ਗਾਂਹ ਤੇ ਮੁੜ ਕੇ ਬਸ ਥੋੜ੍ਹੀਆਂ ਜਿਹੀਆਂ ਪਾਥੀਆਂ ਸੱਟਤੀਆਂ, ਇੱਕ ਲੱਕੜ ਜਿਹੀ ਸੱਟਤੀ ਤੇ ਮੈਂ ਕਿਹਾ ਚੱਲ ਇੰਨੇ ਨਾਲ ਤੱਤਾ ਰਹੂਗਾ ਵਧੀਆ, ਕਿਉਂਕਿ ਫਿਰ ਪਸ਼ੂਆਂ ਨੂੰ ਵੀ ਆਪਾਂ ਤਾਂ ਜੀ ਨਿੱਘਾ ਪਾਣੀ ਪਿਆਉਂਦੇ ਆ, ਵੀ ਪਸ਼ੂ ਠੰਡਾ ਪਾਣੀ ਪੀਂਦੇ ਨਹੀਂ ਜੀ, ਤੇ ਪਸ਼ੂਆਂ ਨੂੰ ਨਿੱਘਾ ਪਾਣੀ ਪਿਆ ਦਿੰਦੇ ਤੇ ਵਧੀਆ ਪੀ ਲੈਂਦੇ ਆ ਪਸ਼ੂ ਦੋ ਦੋ ਬਾਲਟੀਆਂ। ਤੇ ਪਸ਼ੂਆਂ ਨੂੰ ਕਹਿੰਦੇ ਠੰਡ ਦੇ ਵਿੱਚ ਵੀ ਪਾਣੀ ਜ਼ਰੂਰ ਪਿਆਉਣਾ ਚਾਹੀਦਾ, ਵੀ ਨਹੀਂ ਤਾਂ ਪਸ਼ੂ ਦੁੱਧ ਘੱਟ ਜਾਂਦਾ। ਜੇ ਆਪਾਂ ਪਸ਼ੂਆਂ ਤੋਂ ਪੂਰਾ ਦੁੱਧ ਲੈਣਾ ਤਾਂ ਆਪਾਂ ਪਾਣੀ ਆਪਾਂ ਨੂੰ ਜ਼ਰੂਰ ਪਿਆਉਣਾ ਚਾਹੀਦਾ ਠੰਡ ਦੇ ਵਿੱਚ ਵੀ। ਤੇ ਇੱਥੇ ਜੀ ਅੱਜ ਮੈਂ ਸ਼ਾਲ ਧੋਤਾ ਸੀ ਆਪਦਾ ਤੇ ਇੱਕ ਮੇਰੇ ਬੂਟ 'ਚ ਸੀ ਉਹ ਧੋਤੇ ਸੀਗੇ। ਮੁੜ ਕੇ ਨਹਾ ਨੂਹ ਕੇ ਮੈਂ ਮਸਲ ਤੇ ਇਹਨਾਂ ਨੂੰ, ਮੈਂ ਕਿਹਾ ਚੱਲ ਅੱਜ ਵਧੀਆ ਧੁੱਪ ਹੈ ਤੇ ਮੈਂ ਕਿਹਾ ਚੱਲ ਸੁੱਕ ਜੂਗਾ। ਤੇ ਹਫ਼ਤਾ ਸਾਰਾ ਹੋ ਗਿਆ ਸੀ ਮੇਰੇ ਧੋਤੇ ਨੂੰ ਸ਼ਾਲ, ਤੇ ਮੈਂ ਕਿਹਾ ਚਲੋ ਧੋ ਦਿੰਦੇ ਆ ਵਧੀਆ। ਲਓ ਜੀ, ਮੈਂ ਲੱਗ ਗਈ ਕੱਪੜੇ ਤੈਅ ਲਾਉਣ ਤੇ ਨੀਰੇ ਚਾਰੇ ਵਾਲਾ ਕੰਮ ਨਿਬੇੜਤਾ, ਭਾਂਡੇ ਭੁੰਡੇ ਚੱਕਤੇ। ਮੈਂ ਕਿਹਾ ਚੱਲ ਕੱਪੜੇ ਤੈਅ ਲਾ ਕੇ ਫੇਰ ਹੀ ਦਾਲ ਸਬਜ਼ੀ ਚੀਰਦੇ ਆ। ਤੇ ਮੰਮੀ ਹੈ ਨਹੀਂ ਗੇ ਜੀ ਅੱਜ। ਮੰਮੀ ਉਹ ਨਾਨੀ ਦੇ ਨਾ ਵੀ ਮੰਮੀ ਦੀ ਮੰਮੀ ਦੇ ਮਾਤਾ ਦੇ ਵੀ ਨਾਨੀ ਦੇ ਸਾਡੀ ਦੇ ਉਹਦੇ ਉਹਨੂੰ ਅਧਰੰਗ ਦੀ ਸ਼ਿਕਾਇਤ ਜੀ ਹੋ ਗਈ ਥੋੜੀ ਜੀ, ਤੇ ਤਾਂ ਕਰਕੇ ਉਹ ਤਾਂ ਉੱਥੇ ਦਾਖਲ ਹੈ ਤੇ ਇੱਕ ਰਾਤ ਲੱਗੂਗੀ ਉਹਨਾਂ ਨੂੰ ਉੱਧਰ, ਤੇ ਤਾਂ ਕਰਕੇ ਫਿਰ ਮੰਮੀ ਤਾਂ ਹੈ ਨਹੀਂ ਅੱਜ, ਤਾਂ ਹੀ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਮੰਮੀ ਦਿਸੇ ਨਹੀਂ। ਤੇ ਬਸ ਮੈਂ ਅੱਜ ਤਾਂ ਆਪਾਂ ਆਪਦੀ ਘਰ ਦੀ ਗੋਭੀ ਧਰਾਂਗੇ।
ਪਾਪਾ ਵੀ ਹੈ ਨਹੀਂ।
ਡੈਡੀ ਵੀ ਹੈ ਨਹੀਂ ਸਾਡੇ ਜੀ, ਉਹ ਡੈਡੀ ਤਾਂ ਆ ਜਾਣਗੇ ਸ਼ਾਇਦ ਆਥਣ ਨੂੰ, ਤੜਕੇ ਦੇ ਗਏ ਆ ਡੈਡੀ ਤਾਂ, ਕਿਉਂਕਿ ਉਹ ਸਾਡੇ ਵੋਟਾਂ ਪੈਣੀਆਂ ਇੱਧਰ ਗੁਰਦੁਆਰੇ ਦੀ ਕਮੇਟੀ ਕਮੂਟੀ ਦੀਆਂ, ਤੇ ਉੱਧਰ ਫਿਰਦੇ ਆ ਪ੍ਰਚਾਰ ਕਰਦੇ। ਤੇ ਡੈਡੀ ਤਾਂ ਆ ਜਾਣਗੇ, ਮੰਮੀ ਨਹੀਂ ਆਉਂਦੇ ਅੱਜ, ਮੰਮੀ ਨੂੰ ਰਾਤ ਲੱਗੂਗੀ। ਲਓ ਜੀ, ਆਪਾਂ ਚੱਲੇ ਆ ਕਿਆਰੀਆਂ 'ਚ, ਆਪਾਂ ਲਿਆਵਾਂਗੇ ਗੋਭੀ ਅੱਜ ਆਪਣੀ, ਆਪਾਂ ਪਹਿਲੀ ਵਾਰ ਗੋਭੀ ਧਰਾਂਗੇ ਆਪਣੀ ਘਰ ਦੀ ਗੋਭੀ।
ਘਰ ਦੀ।
ਘਰ ਦੀ ਗੋਭੀ, ਘਰ ਦੀ ਗੋਭੀ। ਇੱਧਰ ਦੀ ਜਾਗੇ ਕਿ ਉਹ ਵੱਟ ਜਾਗੇ?
ਤੇ ਇੱਧਰ ਵਾਲੇ ਚੱਲ ਮੈਂ ਤਾਂ ਕਿੱਡੀਆਂ ਕਿੱਡੀਆਂ ਹੋਈਆਂ ਪਈਆਂ ਨਾ। ਹੈ ਮੰਮੀ, ਕਿੱਡੀਆਂ ਕਿੱਡੀਆਂ ਨਾ।
ਚੱਲ
ਫੁੱਲ ਲੱਗੇ ਹੀ ਨਹੀਂ ਕਈਆਂ ਦੇ, ਉਹੀ ਆ ਪੱਤੇ।
ਲੱਗਣਗੇ ਆ ਜਿਹੜੇ ਵੱਡੇ ਆਪਾਂ ਇਹ ਤੋੜ ਲੈਨੇ ਦੋ।
ਇੱਕ ਤਾਂ ਆਹ।
ਆਹ ਬਹੁਤ ਵੱਡਾ ਇੱਕ ਤਾਂ।
ਕਿਹੜਾ ਆ?
ਆਹ ਪਾਣੀ ਖੜਾ ਹੋਏ ਤੜਕੇ ਤੇਲ ਵਾਲਾ।
ਹੋਰ ਲੱਗ ਜਾਣਗੇ ਤੇ।
ਪਤਾ ਨਹੀਂ ਕੋਈ ਹੋਰ ਤਾਂ ਕੀ ਲੱਗਦੇ ਹੋਣਗੇ।
ਪਿਛਲੇ ਤੋਂ ਪਿਛਲੇ ਗੇੜੇ ਆਪਾਂ ਸਾਰੇ 'ਚ ਗੋਭੀ ਲਾਈ ਸੀ।
ਕੱਚੀ ਕੱਚੀ ਆ ਉਹ ਜਸ਼ਨ।
ਹਨਾ ਮੰਮੀ? ਪਿਛਲੇ ਤੋਂ ਪਿਛਲੇ ਗੇੜੇ ਆਪਾਂ ਸਾਰੇ ਚ ਗੋਭੀ ਲਾਈ ਸੀ।
ਵਾਓ।
ਵੈਰੀ ਨਾਈਸ।
ਇੱਕ ਹੋਰ ਤੋੜ ਲੈਣਾ।
ਉਹ ਸੀ, ਉਹ ਸੀ।
ਕਿਹੜਾ ਵੱਡਾ?
ਉਹ ਸੀ, ਉਹ ਸੀ, ਉਹ ਸੀ।
ਛੋਟਾ ਤੋੜ ਲੈਣਾ ਇੱਕ। ਹੋਊ ਇੱਕ ਉਹ ਬਾਲਾ ਛੋਟਾ ਤੋੜ ਲਈਏ।
ਹਾਂ, ਤੋੜਦਾ।
ਲੋ ਜੀ, ਬਾਹਲੀ ਕੱਚੀ ਆ ਘਾਹ ਵਰਗੀ, ਨਾ ਕੋਈ ਸੁੰਡ ਨਾ ਸੰਡ ਆਪਦੀ ਘਰ ਦੀ ਗੋਭੀ ਚ ਭੋਰਾ ਵੀ।
ਉਹ ਥੱਲੇ ਡਿੱਗ ਗਈ, ਚੱਕ ਲਈ।
ਕੋਈ ਨਾ ਕੋਈ ਅਸੀਂ ਇਹ ਚ ਰੇਹ ਪਾਈ ਹੈ, ਨਾ ਕੋਈ ਸਪਰੇਅ ਕਰੀ ਹੈ।
ਚੱਲੀਏ।
ਦੇਖੋ ਤੁਸੀਂ ਕਿੱਡਾ ਸੋਹਣਾ ਫੁੱਲ ਹੈ। ਚੱਕ, ਦੋ ਫੁੱਲ ਤੋੜ ਲਏ ਆਪਾਂ ਜੀ। ਤੇ ਆਲੂ ਜਸ਼ਨੇ ਤੋਂ ਮੰਗਾ ਲਏ ਸੀ, ਆਲੂ ਪਾ ਲਾਂਗੇ ਵਿੱਚ, ਆਲੂ ਥੋੜੇ ਪਾ ਲਾਂਗੇ। ਤੇ ਦੇਖੋ, ਹਾਏ ਕੱਚੀ ਕੱਚੀ ਹੈ ਜਸ਼ਨ। ਲਓ ਜੀ, ਆਪਾਂ ਲੱਗ ਗਏ ਸਬਜ਼ੀ ਬਣਾਉਣ। ਅੱਜ ਮੈਂ ਕਿਹਾ ਸਾਰੇ ਆਖ ਦਿੰਦੇ ਆ ਤੁਸੀਂ ਕੁੱਕਰ 'ਚ ਸਬਜ਼ੀ ਬਣਾਉਣੇ ਹੋ, ਕੁੱਕਰ 'ਚ, ਕੁੱਕਰ ਦਾ ਖਹਿੜਾ ਤਾਂ ਛੱਡਿਓ। ਮੈਂ ਕਿਹਾ ਅੱਜ ਕੜਾਹੀਏ 'ਚ ਬਣਾ ਦਿੰਦੇ ਆ। ਤੇ ਬਾਕੀ ਘਰ ਦੀ ਗੋਭੀ ਹੈ ਜੀ, ਵਧੀਆ ਕੱਚੀ ਕੱਚੀ ਗੋਭੀ ਹੈ ਹਨਾ, ਛੇਤੀ ਬਣ ਜੂਗੀ। ਮੈਂ ਜੇ ਕੁੱਕਰ 'ਚ ਬਣਾਈ, ਮੈਂ ਕਿਹਾ ਹੋਰ ਹੀ ਹੋ ਜੂ ਘੋਲਗਾ ਜਾ। ਮੈਂ ਕਿਹਾ ਚੱਲ ਅੱਜ ਆਪਾਂ ਕੜਾਹੇ 'ਚ ਹੀ ਬਣਾਉਣੇ। ਚੁੱਲ੍ਹੇ ਤੇ ਤਾਂ ਟਾਈਮ ਹੀ ਨਹੀਂ ਲੱਗਦਾ ਜੀ, ਬਸ ਅੱਗ ਬੁਝੇ ਨਾ ਤੇ ਮਿੰਟੋ ਮਿੰਟ ਸਬਜ਼ੀ ਬਣ ਜਾਂਦੀ ਹੈ। ਬਾਕੀ ਆਪਣੇ ਲੱਕੜ ਬਾਲਣ ਵਾਧੂ ਹੈ, ਕਿਹੜਾ ਆਏ ਆ ਵੀ ਲੱਕੜ ਬਾਲਣ ਹੈਗੀ ਆ। ਲਓ ਜੀ, ਇੰਨੀ ਸਾਰੀ ਬਣ ਗਈ ਸਬਜ਼ੀ, ਵਿੱਚ ਤਿੰਨ ਚਾਰ ਆਲੂ ਪਾ ਲਏ ਤੇ ਗੋਭੀ ਬਹੁਤ ਵਧੀਆ। ਬਸ ਫਿਰ ਧਾਰਾਂ ਧੂਰਾਂ ਕੱਢ ਕੇ ਲਿਆਵਾਂਗੇ। ਜਸ਼ਨ ਦੇ ਡੈਡੀ ਹਰਾ ਕੁੱਟੀ ਜਾਂਦੇ। ਪਹਿਲਾਂ ਕੇਰਾਂ ਇੱਕ ਮਣ ਲਿਆਏ ਸੀਗੇ, ਉਹ ਕੁਤਰ ਕੇ ਉਹ ਤਾਂ ਅਸੀਂ ਨੀਰਾ ਚਾਰਾ ਪਾਤਾ ਪਸ਼ੂਆਂ ਨੂੰ। ਉਹ ਤਾਂ ਹੁਣ ਜਿਹੜੀ ਆਪਾਂ ਤੜਕੇ ਦੀ ਹਰਾ ਨੀਰਾ ਪਾਉਣਾ ਪਸ਼ੂਆਂ ਨੂੰ, ਉਹ ਕੁੱਟੀ ਜਾਂਦੇ ਆ।
ਕੜਛੀ ਪਾਈ ਹੋਈ। ਅਸੀਂ ਤਾਂ ਜੀ ਕੁੰਡੇ 'ਚ ਹੀ ਰਗੜਦੇ ਹੁੰਦੇ ਆ ਮਸਾਲਾ, ਲਸਣ, ਗੰਢਾ ਤੇ ਆਦਾ। ਤੇ ਉਹ ਤਾਂ ਪਤੀਲੀ ਦੇ ਵਿੱਚ ਸਾਗ ਵੀ ਪਿਆ ਥੋੜਾ ਜਿਹਾ, ਜਿਹਨੇ ਖਾਣਾ ਹੋਇਆ। ਤੇ ਅੱਜ ਫਿਰ ਮੈਂ ਪਤੀਲੀ ਮਾਂਜੀ ਨਹੀਂ, ਮੈਂ ਕਿਹਾ ਚੱਲ ਇਸੇ 'ਚ ਹੀ ਤੱਤਾ ਕਰ ਲਾਂਗੇ। ਕੇਰਾਂ ਜੀ ਤਪਣ ਤੇਲ ਤਪ ਗਿਆ ਨਾ ਵਧੀਆ, ਫਿਰ ਉਹਦੀ ਨਾਲ ਦੀ ਨਾਲ ਜੀਰਾ ਉਹ ਹੋ ਜਾਊਗਾ। ਬਾਕੀ ਜੀ ਸਾਰੇ ਜਣੇ ਭੈਣ ਦੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਭੈਣ ਦਾ ਚੈਨਲ ਦਾ ਨਾਮ ਹੈਗਾ ਰਮਨਦੀਪ ਸਹਾਰਨ। ਤੇ ਹੁਣ ਉਹ ਭੈਣ ਨੂੰ ਆਇਆ ਹੋਇਆ ਪਿਆ ਛੇਤੀ ਛੇਤੀ ਸਬਸਕ੍ਰਾਈਬਰ ਵੱਧ ਜਾਣਗੇ। ਕਹਿੰਦੀ ਮੈਨੂੰ, ਕਹਿੰਦੀ ਸਭ ਬਲੌਗ ਦੇ ਵਿੱਚ ਕਹਿ ਦੀ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਉਹਦੇ ਨੂੰ। ਤੇ ਪਲੀਜ਼ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।
ਆਲੂ ਬਾਲੇ ਨਹੀਂ ਮੰਮੀ?
ਨਹੀਂ ਪੁੱਤ, ਉੱਤੇ ਜੀ ਆ ਥੋੜੇ ਬਾਹਰ ਤਿੰਨ ਹੀ ਆਲੂ ਪਏ ਆ। ਗੋਭੀ ਘਰ ਦੀ ਹੈ, ਇਹ ਤਾਂ ਥੋੜੀ ਜਿਹੀ ਬਣ ਜੂਗੀ। ਠੀਕ ਹੈ।
ਦੋਨੇ ਫੁੱਲ ਪਾਤੇ?
ਦੋਨੇ ਪਏ। ਮਾਸੀ ਕਹਿੰਦੀ ਕੱਲੇ ਕੱਲੇ ਖਾਈ ਜਾਓ, ਸਾਨੂੰ ਨਾ ਦਿਓ। ਮੈਂ ਕਿਹਾ ਦੋ ਫੁੱਲ ਬਣੇ ਸੀਗੇ ਵੱਡੇ, ਹਜੇ ਪਹਿਲੇ ਦਿਨ ਮੈਂ ਤਾਂ ਤੋੜੀ ਹੈ। ਆ ਜਿਹੜੇ ਹੁਣ ਫੁੱਲ ਬਣਨਗੇ, ਦੋ ਹੋਰ ਬਣਨਗੇ ਕੱਲ ਪਰਸੋਂ ਤੀਕਰ। ਮੈਂ ਕਿਹਾ ਤੂੰ ਲੈ ਜੀ। ਕਹਿੰਦੀ ਚੰਗਾ ਭਾਈ, ਕਹਿੰਦੀ ਮੈਨੂੰ 2-3 ਦਿਨ ਪਹਿਲਾਂ ਦੱਸ ਦੇ।
ਹੋਰ ਕਿਹਦਾ ਫੋਨ ਸੀ?
ਹੈਂ?
ਹੋਰ ਕਿ ਮਾਮੇ ਦੇ ਮੁੰਡੇ ਦਾ ਸੀ?
ਕੀ? ਕਿੱਤੂ ਸੀ ਵਿੱਚ, ਕਿੱਤੂ ਆਪਣੇ ਵਾਲਾ, ਵਿੱਚ ਤੇਰੀ ਮਾਮੀ ਸੀਗੀ, ਵਿੱਚ ਹੀ ਤੇਰੀ ਮਾਸੀ, ਵਿੱਚ ਤਿੰਨਾਂ ਨੇ ਲਾ ਰੱਖਿਆ ਸੀ। ਉਹ ਲਾਉਂਦੇ ਹੁੰਦੇ ਆ ਕਾਹਤੇ ਕਾਨਫੀਡੈਂਸ ਦੇ।
ਲਓ ਜੀ, ਸਬਜ਼ੀ ਆਪਣੀ ਹੋ ਗਈ ਹੈ ਰੈਡੀ ਤੇ ਅੱਜ ਤਾਂ ਆਪਾਂ ਕੜਾਹੀਏ 'ਚ ਬਣਾਈਏ ਤੇ ਦੇਖੋ ਕਿਹੋ ਜਿਹੀ ਬਣੀ ਹੋਊਗੀ। ਪਾਣੀ ਮੁਕਾਉਣ ਦੇ ਚੱਕਰ 'ਚ ਥੱਲੋਂ ਕਾਲਾ ਹੋ ਗਿਆ ਕੜਾਹੀਆ। ਲਓ ਜੀ, ਘਰ ਦੀ ਗੋਭੀ ਸੀ ਨਾ, ਤਾਂ ਕਰਕੇ ਵਧੀਆ ਮਿੰਟ 'ਚ ਹੀ ਬਣ ਗਈ, 10 ਮਿੰਟ ਵੀ ਨਹੀਂ ਲੱਗੇ। ਮੈਂ ਹੁਣ ਕੱਢ ਕੇ ਲਿਆਉਣੀ ਆ ਧਾਰਾਂ।
ਲਓ ਜੀ, ਉਹਦੀ ਧਾਰ ਤਾਂ ਕੱਢ ਲਈ ਮੈਂ ਤੇ ਬਸ ਇਹਦੀ ਧਾਰ ਕੱਢ ਕੇ ਫਿਰ ਆਟਾ ਉਟਾ ਗੁੰਨ੍ਹੀ, ਨਾਲੇ ਦੁੱਧ ਗਰਮ ਕਰ ਲੂੰਗੀ ਕੋਲੇ ਬਹਿ ਕੇ। ਇੱਕ ਨਾ ਆਪਾਂ ਜਿਹੜੀ ਆਪਾਂ ਪਿੰਨੀਆਂ ਬਣਾਈਆਂ, ਉਹ ਤੇ ਕਮੈਂਟ ਆਇਆ ਸੀ ਕਿਸੇ ਵੀਰ ਦਾ, ਪਤਾ ਨਹੀਂ ਭੈਣ ਸੀ ਕਿ ਕੌਣ ਸੀ, ਵੀਰ ਸੀ ਪਤਾ ਨਹੀਂ, ਤੇ ਉਹਨਾਂ ਨੇ ਕਿਹਾ ਕਿ ਸੱਸ ਨਾਲ ਬੋਲਦੀ ਨਹੀਂ, ਕੱਲੀ ਪ੍ਰਧਾਨ ਬਣੀ ਬੈਠੀ ਏ। ਤੇ ਉਹ ਤੇ ਵੀਰੇ ਉਹ ਸੀਗਾ, ਇੱਕ ਤਾਂ ਮੰਮੀ ਉਹਦੇ ਸਾਗ ਬਣਾਈ ਜਾਂਦੇ ਸੀਗੇ, ਠੀਕ ਹੈ, ਤੇ ਮੈਨੂੰ ਮੰਮੀ ਕਹਿੰਦੇ ਵੀ ਦਵਾ ਦਵਾ ਸੁਨੇਹਾ ਸੁਨੇਹਾ ਵੀ ਸਾਗ ਧਰਨ ਤੋਂ ਪਹਿਲਾਂ ਪਹਿਲਾਂ ਚੁੱਲ੍ਹਾ ਵਿਹਲਾ ਕਰ ਦਿਆ ਜੀ ਬਣਾ ਕੇ ਦਵਾ ਦਵਾ। ਤੇ ਕਿਉਂਕਿ ਉੱਦੇ ਸੀਗੀ ਲੋਹੜੀ, ਨਾਲੇ ਤਾਂ ਵੀ ਸਾਗ ਵੀ ਬਣਾਉਣਾ ਸੀ ਤੇ ਅਸੀਂ ਪਿੰਨੀਆਂ ਵੀ ਬਣਾਉਣੀਆਂ ਸੀਗੀਆਂ। ਫਿਰ ਮੈਂ ਪਿੰਨੀ ਵਾਲਾ ਕੰਮ ਸਾਂਭ ਲਿਆ ਤੇ ਮੰਮੀ ਸਾਗ ਕੰਨੀ ਹੋ ਗਏ। ਤੇ ਬਾਕੀ ਪ੍ਰਧਾਨ ਦੀ ਗੱਲ ਤਾਂ ਆਏ ਹੁਣ ਜੀ, ਮੰਮੀ ਆ ਆਪਦੇ ਪਿੰਡ ਜਾਂਦੇ ਆ, 15-15 ਦਿਨ ਲਾ ਆਉਂਦੇ ਆ, ਠੀਕ ਆ, ਮਗਰੋਂ ਵੀ ਤਾਂ ਸਾਰਾ ਕੰਮ ਮੈਂ ਸਾਂਭਦੀ ਆ, ਕੰਮ ਕਰਦੀ ਆ। ਤੇ ਜੇ ਤੁਸੀਂ ਕਹਿੰਦੇ ਹੋ ਵੀ ਹਾਂ ਵੀ ਪ੍ਰਧਾਨ ਬਣੀ ਬੈਠੀ ਆ ਤਾਂ ਠੀਕ ਆ ਭਾਈ, ਪ੍ਰਧਾਨ ਹੀ ਸਹੀ, ਕਿਉਂਕਿ ਜਦੋਂ ਵੀ ਮੰਮੀ ਕਿਤੇ ਜਾਂਦੇ ਆ, ਠੀਕ ਹੈ, ਸਾਰੇ ਮੈਂ ਸਾਰਾ A to Z ਘਰ ਦਾ ਕੰਮ ਸਾਂਭ ਲੈਂਦੀ ਹੁੰਦੀ ਆ। ਤੇ ਕੋਈ ਮੈਨੂੰ ਆਏਂ ਨਹੀਂ ਵੀ ਆਏਂ ਜੇ ਨਹੀਂ ਲੱਗਦਾ ਹਾਏ ਇੰਨਾ ਕੰਮ ਮੈਂ ਕਿਵੇਂ ਕਰੂੰਗੀ, ਸਾਰਾ ਕਰ ਲੈਂਦੀ ਹੁੰਦੀ ਆ A to Z। ਤੇ ਬਾਕੀ ਜੀ ਜੇ ਕਿਸੇ ਨੂੰ ਕੋਈ ਕੰਮ ਆਊਗਾ, ਉਹ ਕੰਮ ਕਰਦਾ ਅਗਲਾ, ਠੀਕ ਹੈ, ਅਗਲਾ ਫੇਰ ਹੀ ਪ੍ਰਧਾਨ ਬਣਦਾ ਹੈ ਨਾ। ਜੇ ਕਿਸੇ ਨੂੰ ਕੋਈ ਕੰਮ ਆਊਗਾ ਹੀ ਨਾ ਕਰਨਾ ਤਾਂ ਫਿਰ ਅਗਲਾ ਪ੍ਰਧਾਨ ਵੀ ਕਿਵੇਂ ਬਣ ਜਾਊਗਾ। ਤੇ ਇਹੋ ਜਿਹਾ ਕੋਈ ਕੰਮ ਨਹੀਂ ਜੀ ਜਿਹੜਾ ਆਪਾਂ ਨੂੰ ਨਹੀਂ ਆਉਂਦਾ। ਨੀਰੇ ਪੱਠੇ ਤੋਂ ਲੈ ਕੇ ਸਾਰਾ, ਜੇ ਕਿਤੇ ਐਂ ਹੋ ਜੇ ਵੀ ਨੀਰਾ ਪੱਠਾ ਵੀ ਵੱਢਣਾ ਪੈ ਜੇ ਤਾਂ ਆਪਾਂ ਉਹ ਵੀ ਵੱਢ ਲੈਂਦੇ ਹੁੰਦੇ ਹਾਂ। ਕੁਤਰਨਾ ਹੋਵੇ, ਕੋਈ ਵੀ ਕੰਮ ਕਰ ਲੈਂਦੇ ਹੁੰਦੇ ਆਪਾਂ ਸਾਰਾ ਘਰ ਦਾ।
ਲਓ ਜੀ, ਬਸ ਮੈਂ ਗੁੰਨ ਲਿਆ ਆਟਾ ਤੇ ਦੁੱਧ ਮੇਰਾ ਕੜ ਗਿਆ ਵਧੀਆ, ਮਲਾਈ ਆ ਗਈ ਸੰਘਣੀ ਜੀ, ਕਿਉਂਕਿ ਵਧੀਆ ਐ ਮਲਾਈ ਆ ਜੇ ਨਾ, ਥੋੜੀ ਥੋੜੀ ਅੱਗ ਤੇ ਕੜੀ ਜਾਵੇ ਦੁੱਧ, ਫਿਰ ਘਿਓ ਵਾਹਵਾ ਆ ਜਾਂਦਾ ਤੜਕੇ ਮੱਖਣੀ। ਉਹ ਤਾਂ ਤੁਹਾਨੂੰ ਪਤਾ ਹੀ ਆ ਗਾਈਆਂ ਦੇ ਦੁੱਧ ਤੇ ਕਿਹੜਾ ਘਿਓ ਆਉਂਦਾ, ਵੀ ਜੁੜਦਾ ਤਾਂ ਹੈ ਨਹੀਂਗਾ, ਪਰ ਸਾਨੂੰ ਸਰ ਜਾਂਦਾ ਆਥਣੇ ਤੜਕੇ ਵਧੀਆ ਸਬਜ਼ੀ 'ਚ ਪੈ ਜਾਂਦਾ, ਐਨੇ ਬਹਾਨੇ ਨਾਲ ਸਬਜ਼ੀ ਵਧੀਆ ਠੰਡੀ ਹੋ ਜਾਂਦੀ ਹੈ ਹਨਾ, ਖਾਧੀ ਜਾਂਦੀ ਹੈ।
ਜੇ ਉਹ ਕੱਟੀ ਸੂਪੀ।
ਹੋਰ ਜਦੋਂ ਆਪਣੀ ਮੈਂ ਝੋਟੀ ਸੂਪੀ ਫਿਰ ਤਾਂ ਜੋੜ ਲਾਂਗੇ ਘਿਓ, ਮੈਸਾਂ ਦਾ ਤਾਂ ਜੁੜ ਜਾਂਦਾ, ਗਾਈਆਂ ਦਾ ਥੋੜਾ ਆਉਂਦਾ ਘਿਓ। ਸਾਡੀ ਇੱਕ ਗਾਂ ਦਾ ਤਾਂ ਦੁੱਧ ਵਾਹਵਾ ਹੀ ਪਤਲਾ, ਇੱਕ ਦਾ ਵਧੀਆ ਸੰਘਣਾ। ਤੇ ਇਹ ਵੀ ਅੱਡੋ ਅੱਡ ਨਸਲ ਦੀਆਂ ਜਿਵੇਂ ਗਾਈਆਂ ਹੁੰਦੀਆਂ ਉਵੇਂ ਹੁੰਦਾ ਦੁੱਧ ਵੀ। ਤੇ ਬਸ ਮੈਂ ਹੁਣ ਦੁੱਧ ਬਾਅਦ ਸਾਂਭਦੀ ਆ ਕਿ ਫਿਰ ਰੋਟੀ ਲੱਗੂਗੀ ਬਾਅਦ ਚ। ਪਾਣੀ ਧਾਣੀ ਤਾਂ ਜਸ਼ਨ ਦੇ ਡੈਡੀ ਨੇ ਪਿਆ ਤਾ ਪਸ਼ੂਆਂ ਨੂੰ। ਹੁਣ ਤਾਂ ਹੋਰ ਨੀਰਾ ਖਾਣਗੇ ਬਸ, ਇਹ ਬਾਅਦ ਅੰਦਰ ਹੀ ਬੰਨਣੇ ਆ, ਹੋਰ ਖਾ ਲੈਣਗੇ ਅੱਧਾ ਘੰਟਾ ਹੋਰ, ਫਿਰ ਅੰਦਰ ਬੰਨ ਦਾਂਗੇ। ਤੇ ਚਲੋ ਜੀ, ਇਸੇ ਦੇ ਨਾਲ ਆਪਾਂ ਵੀਡੀਓ the we and ਕਰਦੇ ਹਾਂ, ਕਿਉਂਕਿ ਹਜੇ ਮੈਂ ਐਡਿਟ ਕਰੂੰਗੀ ਵੀਡੀਓ, ਅਪਲੋਡ ਹੋਣ ਤੇ ਮਾੜਾ ਮਾੜਾ ਟਾਈਮ ਲੱਗ ਜਾਂਦਾ ਮਾੜੇ ਮਾੜੇ ਨਾਲ। ਤੇ ਡੈਡੀ ਸਾਡੇ ਵੋਟਾਂ ਵਾਲਿਆਂ ਨਾਲ ਹੀ ਫਿਰਦੇ ਆ, ਫੋਨ ਕਰਿਆ ਸੀ, ਕਹਿੰਦਾ ਮੈਂ ਘੰਟੇ ਕੁ ਤੀਕਰ ਆਊਂਗਾ। ਤੇ ਮੰਮੀ ਦਾ ਤੁਹਾਨੂੰ ਦੱਸ ਹੀ ਦਿੱਤਾ, ਮੰਮੀ ਹੈ ਨਹੀਂ ਗੇ, ਮੰਮੀ ਕੱਲ ਨੂੰ ਆਉਣਗੇ। ਤੇ ਚਲੋ ਜੀ, ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਭੈਣ ਦੇ ਚੈਨਲ ਨੂੰ ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਭੈਣ ਦੇ ਚੈਨਲ ਦਾ ਨਾਮ ਹੈਗਾ ਰਮਨਦੀਪ ਸਹਾਰਨ। ਤੇ ਬਾਕੀ ਆਪਣੇ ਚੈਨਲ ਤੇ ਜਿਹੜੇ ਆਏ ਆ ਹੁਣ ਨਵੇਂ ਨਵੇਂ ਆਏ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਪਹਿਲਾਂ ਤੋਂ ਜੁੜੇ ਆ ਉਹਨਾਂ ਦਾ ਤਾਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ, ਕਿਉਂਕਿ ਉਹ ਜਿਹੜੇ ਕਮੈਂਟ ਕਰਦੇ ਆ ਉਹਨਾਂ ਦਾ ਹੋਰ ਵੀ ਜ਼ਿਆਦਾ ਧੰਨਵਾਦ, ਕਿਉਂਕਿ ਕਮੈਂਟਾਂ 'ਚ ਐਂ ਜਿਹੇ ਹੋ ਜਾਂਦਾ ਹੈ ਨਾ ਵੀ ਆਪਣਾ ਬਲੌਗ ਵਧੀਆ ਲੱਗਿਆ ਜਾਂ ਕੋਈ ਵੀ ਕੋਈ ਨੁਕਸ ਆ ਜਾਂ ਕੋਈ ਗੜਬੜ ਗਲਤੀ ਉਹ ਦੱਸ ਦਿੰਦੇ ਆ, ਵਧੀਆ ਲੱਗਦਾ ਐਂ ਜੇ। ਤੇ ਬਾਕੀ ਹੌਸਲਾ ਜਿਹਾ ਮਿਲਦਾ ਜਦੋਂ ਵਧੀਆ ਵਧੀਆ ਕਮੈਂਟ ਆਉਂਦੇ ਆ, ਵੀ ਐਂ ਲੱਗਦਾ ਵੀ ਹੋਰ ਵਧੀਆ ਵੀਡੀਓ ਬਣਾਈਏ। ਤੇ ਚਲੋ ਜੀ, ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।